ਇਹ ਮੁੱਦੇ ਬਹੁਤ ਗੰਭੀਰ ਨੇ। ਪਰਸੋਂ ਹੀ ਕਤਲ ਹੋਇਆ ਬਫਰਾਵਾਂ ਪਿੰਡ। ਉਹ ਮਰਵਾਇਆ ਤਾਂ ਕਿਸੇ ਆਪਣੇ ਬੰਦੇ ਨੇ ਹੈ, ਬੰਦਾ ਮਾਰ ਕੇ ਟੱਪ ਗਿਆ, ਉਹ ਪੁਲਿਸ ਨੂੰ ਥਿਆਈ ਨਹੀਂ ਰਿਹਾ। ਕਿਉਂ ਇਹ ਜਿਹੜਾ ਕੋਈ ਯੂਪੀ ਤੋਂ ਆ ਗਿਆ, ਕੋਈ ਬਿਹਾਰ ਤੋਂ ਆ ਗਿਆ, ਕੋਈ ਬੰਗਾਲ ਤੋਂ ਆ ਗਿਆ, ਕੋਈ ਹਿਮਾਚਲ ਤੋਂ, ਉਹਦਾ ਪਤਾ ਟਿਕਾਣਾ ਹੀ ਨਹੀਂ ਪਤਾ। ਇੱਥੇ ਕੋਈ ਵੀ ਟਿਕਾਣਾ ਅਗਲਾ ਆ ਕੇ ਲਿਖਾ ਦੇ, ਆਪਾਂ ਨੂੰ ਕੀ ਪਤਾ ਵੀ ਇਹ ਸਹੀ ਲਿਖਾਇਆ ਜਾਂ ਗਲਤ ਲਿਖਾਇਆ। ਬਾਕੀ ਜਿਹੜੇ ਵੀ ਕੋਈ ਉਧਰੋਂ ਕ੍ਰਾਈਮ ਕਰਕੇ ਆਉਂਦੇ ਨੇ ਬੰਦੇ, ਕੋਈ ਉਹੋ ਜਿਹੇ ਬੰਦੇ ਵੀ ਬਹੁਤ ਆ ਰਹੇ ਨੇ। ਥਾਣਾ ਕਬਰਵਾਲਾ ਪੈਂਦਾ ਮੁਕਤਸਰ ਜ਼ਿਲ੍ਹੇ ਦਾ, ਤਾਂ ਉੱਥੇ ਆਪਣਾ ਦੋ ਕੁੜੀਆਂ ਲੈ ਗਏ ਭਜਾ ਕੇ। ਉਹ ਪਿੰਡ ਵਾਲੇ ਮੇਰੇ ਕੋਲ ਆਏ, ਕਹਿੰਦੇ ਯਾਰ ਐਂ ਕਰਕੇ ਕੋਈ ਸੁਣਵਾਈ ਨਹੀਂ ਕਰ ਰਿਹਾ ਥਾਣੇਦਾਰ। ਤਾਂ ਮੈਂ SHO ਨੂੰ ਫੋਨ ਕੀਤਾ, ਉਹ ਕਹਿੰਦਾ ਸੁਣਵਾਈ ਕੀ ਕਰੀਏ, ਪਤਾ ਟਿਕਾਣਾ ਹੀ ਨਹੀਂ ਪਤਾ ਕਿੱਥੋਂ ਦੇ ਰਹਿਣ ਵਾਲੇ ਆ। ਹੁਣ ਇੱਥੋਂ ਕੋਈ ਕਿਸੇ ਕੁੜੀ ਨੂੰ ਭਜਾ ਕੇ ਕੋਈ ਯੂਪੀ, ਕੋਈ ਬਿਹਾਰ, ਕੋਈ ਬੰਗਾਲ ਟੱਪ ਗਿਆ, ਐਡਾ ਐਡਾ ਯੂਪੀ ਪਿਆ, ਕਿੱਥੋਂ ਭਾਲ ਲਓਗੇ? ਤਾਂ ਦੇਖੋ, ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਆ। ਸਾਡੇ ਬੰਦੇ ਵੀ ਬਾਹਰ ਕੰਮ ਕਰਨ ਜਾਂਦੇ ਆ, ਦੂਜੇ ਦੇਸ਼ਾਂ 'ਚ ਵੀ ਜਾਂਦੇ ਆ, ਬਾਕੀ ਸੂਬਿਆਂ 'ਚ ਵੀ ਜਾਂਦੇ ਆ। ਆਪਣੇ ਬੰਦੇ ਬਾਹਰ ਵੀ ਬੈਠੇ ਆ, ਕੰਮ ਵੀ ਕਰਦੇ। ਕੋਈ ਆਵੇ ਜੀ ਸਦਕੇ ਕੰਮ ਕਰੇ ਜਾਵੇ, ਹਨਾ, ਕੋਈ ਰੋਕ ਟੋਕ ਨਹੀਂ। ਪਰ ਜਿਹੜੀ ਮਾੜੀ ਪਿਰਤ ਆਪਾਂ ਪਾ ਲਈ, ਆਪਾਂ, ਮੈਂ ਕਹਿਣਾ ਹੁੰਦਾ ਕਿ ਪਹਿਲਾਂ ਆਪਾਂ ਮੋਟਰਾਂ ਤੇ ਬਿਠਾਏ, ਖੇਤਾਂ 'ਚ ਬਿਠਾਏ, ਹੁਣ ਘਰਾਂ 'ਚ ਵਾੜ ਲਏ, ਘਰਾਂ ਤੋਂ ਗਾਂਹ ਚੁੱਲ੍ਹਿਆਂ ਤੇ ਚਾੜ੍ਹ ਲਏ, ਧਾਰਾਂ ਇਹ ਕੱਢਣ ਲੱਗ ਗਏ, ਸਾਡਾ ਰੋਟੀਆਂ ਇਹ ਲਾਹੁਣ ਲੱਗ ਗਏ, ਸਾਡੀਆਂ ਬੁੜੀਆਂ ਵਾਲਾ ਕੰਮ ਧੰਦਾ ਇਹ ਕਰਨ ਲੱਗ ਗਏ। ਉਹ ਕੁੜੀਆਂ ਹੀ ਭਜਾ ਕੇ ਲੈ ਜਾਣਗੇ ਜਾਂ ਕਿਸੇ ਨੂੰ ਮਾਰ ਕੇ ਜਾਣਗੇ। ਸਾਡੇ 'ਚ ਕੋਈ ਨਫ਼ਰਤ ਦੀ ਭਾਵਨਾ ਨਹੀਂ ਆ। ਸਾਡੇ ਗੁਰੂਆਂ ਦੇ ਸਿਧਾਂਤ ਸਰਬੱਤ ਦੇ ਭਲੇ ਦੇ ਸਿਧਾਂਤ ਨੇ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਅਸੀਂ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਪਰ ਅਸੀਂ ਇਹ ਵੀ ਨਹੀਂ ਬਰਦਾਸ਼ਤ ਕਰਾਂਗੇ ਵੀ ਸਾਡੀ ਸੱਭਿਅਤਾ ਦੇ ਉੱਤੇ, ਸਾਡੀ ਹੋਂਦ ਦੇ ਉੱਤੇ ਖਤਰਾ ਖੜ੍ਹਾ ਹੋਵੇ, ਸਾਡੇ ਵਿਰਸੇ ਤੇ, ਸਾਡੀ ਬੋਲੀ ਤੇ। ਤੇ ਇਹ ਬਹੁਤ ਵੱਡਾ ਇੱਕ ਡੈਮੋਗ੍ਰਾਫੀ ਹੈ ਜਿਹੜੀ ਪੰਜਾਬ ਦੀ, ਜਿਹੜੀ ਭੂਗੋਲਿਕ ਸਥਿਤੀ ਹੈ, ਉਹ ਬਦਲੀ ਜਾ ਰਹੀ ਹੈ। ਕਿੰਨੀਆਂ ਹੀ ਬਸਤੀਆਂ, ਕਿੰਨੀਆਂ ਹੀ ਕਲੋਨੀਆਂ, ਹੁਣ ਹਰਿਆਣੇ ਦੇ ਵਿੱਚ ਘਰ ਢਾਹ ਤੇ ਆਪਣੇ, ਇੱਥੇ ਵਰਤਾਰਾ ਉਲਟਾ, ਇੱਥੇ ਤੁਸੀਂ ਇਹਨਾਂ ਨੂੰ, ਜੇ ਬਹਿ ਵੀ ਜਾਂਦੇ ਆ ਕੇ, ਇਹਨਾਂ ਨੂੰ ਕਲੋਨੀਆਂ ਕੱਟ ਦਿੰਦੇ ਨੇ, ਪਲਾਟ ਕੱਟ ਦਿੰਦੇ ਨੇ, ਜਾਂ ਇਹਨਾਂ ਨੂੰ ਬਣਾ ਕੇ ਦਿੰਦੇ ਨੇ ਘਰ। ਸੋ ਚੰਗੀ ਗੱਲ ਆ ਕਿ ਤੁਸੀਂ ਇਕੱਠੇ ਹੋ, ਬਾਕੀ ਇਕੱਠੇ ਰਹਿਣਾ ਚਾਹੀਦਾ। ਪਿੰਡ ਦਾ ਤੁਹਾਡਾ ਸਰਬਸੰਮਤੀ ਨਾਲ ਹੋਇਆ ਫੈਸਲਾ, ਸਰਬਸੰਮਤੀ ਨਾਲ ਹੋਇਆ।
ਹਾਂਜੀ।
ਸਰਬਸੰਮਤੀ ਨਾਲ ਹੋਇਆ ਫੈਸਲਾ। ਸੋ ਫਿਰ ਸਰਬਸੰਮਤੀ ਨਾਲ ਫੈਸਲਾ ਤਾਂ ਫਿਰ ਪੂਰੇ ਪਿੰਡ ਨੂੰ ਨਾਲ ਖੜਨਾ ਚਾਹੀਦਾ। ਕਦੇ ਵੀ ਇੱਕ ਬੰਦੇ ਦੇ ਮੋਢੇ ਤੇ ਰੱਖ ਕੇ ਨਾ ਤੁਰਿਆ ਕਰੋ।
ਇਲਾਕਾ ਵੀ ਨਾਲ ਖੜਾ ਜੀ।
ਖੜਨਾ ਚਾਹੀਦਾ ਬਾਈ। ਮੈਂ ਇੱਕ ਖੁਸ਼ੀ ਦੀ ਗੱਲ ਹੈ ਕਿ ਜਿਸ ਤਰ੍ਹਾਂ ਤੁਹਾਡੇ ਇੱਥੇ ਨੇੜੇ ਨਾਲ ਚੰਡੀਗੜ੍ਹ ਬਿਲਕੁਲ ਨਾਲ ਪੈ ਗਿਆ ਤੇ ਜ਼ਮਾਨਾ ਬੜੀ ਤੇਜ਼ੀ ਨਾਲ ਬਦਲ ਰਿਹਾ, ਰਫ਼ਤਾਰ ਬਹੁਤ ਤੇਜ਼ ਹੈ ਜ਼ਮਾਨੇ ਦੀ। ਤੁਹਾਡੇ ਸਿੱਖੀ ਸਰੂਪ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ, ਦਮਾਲੇ ਬਹੁਤ ਜ਼ਿਆਦਾ ਪਿੰਡ 'ਚ ਪ੍ਰਭਾਵ ਆ। ਪਿੰਡ ਦਾ ਨਾਂ ਕੀ? ਮੁੱਦੋ?
ਸੰਗਤੀਆਂ।
ਮੰਦੋ।
ਮੁੰਦੋ, ਮੁੰਦੋ ਜੀ।
ਮੁੰਦੋ।
ਮੁੰਦੋ ਸੰਗਤੀਆਂ।
ਮੁੰਦੋ ਸੰਗਤੀਆਂ। ਅੱਜ ਤਾਂ ਇੱਥੋਂ 300 ਮੀਲ ਬੈਠੇ ਆ, ਜਦੋਂ ਨੂੰ ਆਵਾਂਗੇ ਉਦੋਂ ਨੂੰ ਤਾਂ ਤੁਹਾਡੇ ਪਿੰਡ ਨੇ ਫੈਸਲਾ ਕਰਨਾ। ਤੇ ਪਿੰਡ 'ਚ ਕਾਂਗਿਆਰੀਆਂ ਹੁੰਦੀਆਂ ਹੀ ਆ, ਉਹ ਕੋਈ ਨਵੀਂ ਗੱਲ ਨਹੀਂ ਆ, ਹਰ ਪਿੰਡ 'ਚ ਹੀ ਮਿਲਣਗੇ ਤੁਹਾਨੂੰ।
ਨਹੀਂ, ਮੁੰਦੋ ਚ ਨਹੀਂ ਹੈ ਜੀ।
ਹੋਣਗੇ, ਮਿਲ ਜਾਣਗੇ ਬੰਦੇ। ਬੰਦੇ ਤੁਹਾਨੂੰ ਇਹੋ ਜਿਹੇ ਜਿਹੜਾ ਤੁਹਾਡਾ ਵਿਰੋਧ ਕਰਨ ਵਾਲੇ ਮਿਲ ਜਾਣਗੇ। ਤੁਸੀਂ ਜਿੰਨਾ ਮਰਜ਼ੀ ਚੰਗਾ ਕੰਮ ਕਰ ਲਓ, ਤੁਹਾਡਾ ਵਿਰੋਧ ਨਾ ਕਿਤੇ ਨਾ ਕਿਤੇ ਤਾਂ ਹੋਣਾ ਹੀ ਹੁੰਦਾ। ਉਹਨਾਂ ਨੂੰ ਵੀ ਆਪਣਾ ਭਾਈਚਾਰਕ ਤੌਰ ਤੇ ਨਾਲ ਲਾਓ ਵੀ ਯਾਰ ਇਹ ਪਿੰਡ ਦਾ ਮਸਲਾ, ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਮਸਲੇ ਨੇ। ਬਾਕੀ ਜਿਹੜਾ ਕੋਈ ਕੰਮ ਧੰਦਾ ਹੈ, ਕੋਈ ਕੰਮ ਦੇਣਾ ਹੈ, ਕੋਈ ਰੁਜ਼ਗਾਰ ਦੇਣਾ, ਕੋਈ ਸਮਾਨ ਖਰੀਦਣਾ ਹੈ। ਆਪਾਂ ਰੇਹੜੀ ਜਾਂਦੇ ਹਾਂ, ਸਮਾਨ ਖਰੀਦਦੇ ਹਾਂ, ਆਪਾਂ ਨੂੰ ਚਾਹੇ 5 ਮੀਲ, 4 ਮੀਲ, 2 ਮੀਲ ਦੂਰ ਵੀ ਜਾਣਾ ਪੈ ਜੇ, ਆਪਾਂ ਆਪਣੇ ਬੰਦੇ ਦੀ ਦੁਕਾਨ ਤੋਂ ਸਮਾਨ।
ਆਪਾਂ ਪੰਜਾਬੀ ਤੋਂ ਨਹੀਂ ਖਰੀਦਦੇ ਜੀ, ਜਿੰਨਾ ਆਪਾਂ
ਆਪਣੀ ਆਦਤ ਆ, ਆਪਣੀ ਫਿਤਰਤ ਇਹ ਆ ਵੀ ਜੇ ਦੋ ਰੇਹੜੀਆਂ ਖੜੀਆਂ, ਇੱਕ ਪੰਜਾਬੀ ਦੀ ਹੈ ਤੇ ਇੱਕ ਦੂਏ ਦੀ ਆ, ਅਸੀਂ ਦੂਏ ਕੋਲ ਖੜਦੇ ਆਂ, ਪੰਜਾਬੀ ਨੂੰ ਅਸੀਂ ਯਾਰ, ਅਸੀਂ ਆਪਣਿਆਂ ਨੂੰ ਵੀ ਪੈਰਾਂ ਤੇ ਖੜੇ ਕਰੀਏ, ਆਪਣੇ ਬਰਾਬਰ ਖੜੇ ਕਰੀਏ, ਹਰ ਬੰਦੇ ਦਾ ਫਰਜ਼ ਹੈ। ਸੋ ਬਾਕੀ ਕੋਈ SHO ਕੋਲ ਕੋਈ ਉਹਦੇ ਕੋਲ ਅਧਿਕਾਰ ਨਹੀਂ ਹੈ। ਜਿਹੜਾ ਬੰਦਾ ਤੁਹਾਨੂੰ SHO ਇਹ ਕਹਿੰਦਾ ਕਿ ਤੁਸੀਂ ਕੌਣ ਹੁੰਦੇ ਆ ਮਤਾ ਪਾਉਣ ਵਾਲੇ, ਉਹ ਕੌਣ ਹੁੰਦਾ ਸਾਨੂੰ ਪੁੱਛਣ ਵਾਲਾ? ਅਸੀਂ ਪਿੰਡ ਪੱਧਰ ਤੇ ਮਤਾ ਪਾਇਆ। ਪਿੰਡ ਦੀ ਪੰਚਾਇਤ ਇਸ ਲੋਕਤੰਤਰ ਦੀ ਮੁੱਢਲੀ ਇਕਾਈ ਆ। ਇੱਕ SHO ਥੋੜੀ ਕਹੂਗਾ ਇਹ ਪਿੰਡ ਨੇ ਆਹ ਮਤਾ ਪਾਉਣਾ, ਆਹ ਨਹੀਂ ਪਾਉਣਾ। ਅਸੀਂ ਖੜੇ ਆ। ਪਰ ਉਦੋਂ ਨਾ ਪਿੱਛੇ ਨੂੰ ਹਟਿਆ ਕਰੋ, ਜੇ ਕੋਈ ਮੂਹਰੇ ਆਉਂਦਾ ਨਾ ਗੱਲ ਕਰੋ ਇੱਕ ਠੋਕ ਕੇ ਵੀ ਹਾਂ ਦੱਸ ਬਾਈ ਕੀ ਗੱਲ ਆ। ਆਪਾਂ ਉਹਦੇ ਪਿੱਛੇ ਨੂੰ ਪੈਰ ਖਿੱਚਣ ਲੱਗ ਜਾਂਦੇ ਆ। ਸੋ ਆਪਣਾ ਫਰਜ਼ ਆ ਵੀ ਅਸੀਂ ਜਿੱਥੇ ਸੱਚਾਈ ਤੇ ਖੜਨਾ, ਉੱਥੇ ਖੜੋ। ਅੱਜ ਪੰਜਾਬ ਨੂੰ ਬਹੁਤ ਵੱਡੇ ਪੱਧਰ ਤੇ ਇਸ ਗੱਲ ਦੀ ਲੋੜ ਹੈ। ਆ ਪਰਸੋਂ ਜੋ ਉੱਥੇ ਕੀ ਹੋਇਆ ਲੁਧਿਆਣੇ, ਦੇਖੀ ਵੀਡੀਓ? ਉਹ ਜਿਹੜੇ ਨੀਗਰੋ ਨੇ, ਕੋਈ ਨਾਈਜੀਰੀਆ ਤੋਂ ਆ ਰਹੇ ਆ, ਕੋਈ ਇਥੋਪੀਆ, ਜਿੱਥੇ ਦੁਨੀਆ ਦੇ ਵਿੱਚ ਗਰੀਬੀ ਫੈਲ ਗਈ, ਬੁਰਾ ਹਾਲ ਹੋ ਗਿਆ, ਮੰਦਵਾੜਾ ਚੱਲੀ ਜਾਂਦਾ, ਉਹ ਬਹੁਤ ਗਰੀਬ ਮੁਲਕ ਨੇ ਨਾਈਜੀਰੀਆ, ਇਥੋਪੀਆ, ਕੋਈ ਅਫਰੀਕਨ ਮੁਲਕ ਨੇ, ਉੱਥੋਂ ਸਾਰੇ ਲਿਆ ਕੇ ਇੱਥੇ ਆ ਰਹੇ ਆ। ਅੱਛਾ, ਉਹ ਜਿਹੜੇ ਉਹ ਹੈਗੇ ਹੈਗੇ ਆਪਣੇ ਕੋਈ ਆਹ ਕਾਲੇ ਜਿਹੇ ਨੇ, ਹਬਸੀ ਜਿਹੇ, ਇਹ ਚਿੱਟੇ ਦਾ ਧੰਦਾ ਬਹੁਤ ਕਰਦੇ ਆ।
ਸਭ ਤੋਂ ਵੱਧ ਇਹ ਕਰਦੇ।
ਚਿੱਟੇ ਦਾ ਧੰਦਾ, ਹੈਰੋਇਨ ਦਾ ਧੰਦਾ ਉਹ ਬਹੁਤ ਕਰਦੇ ਆ ਜਿਹੜੇ ਨਾਈਜੀਰੀਅਨ ਲੋਕ ਨੇ ਜਾਂ ਉਹ ਅਫਰੀਕਨ ਜਿਹੇ ਨੇ ਇੱਥੇ ਫਿਰਦੇ ਆ, ਕਿੰਨੇ ਲੁਧਿਆਣੇ ਬਹੁਤ ਮਿਲ ਜਾਣਗੇ ਤੁਹਾਨੂੰ। ਉਹ ਉੱਥੇ ਸਰੇਆਮ ਲੁਧਿਆਣੇ ਬੰਦਾ ਵੱਢੀ ਜਾਂਦੇ ਆ ਬਾਜ਼ਾਰ 'ਚ।
ਅੱਛਾ, ਉਹ ਇੰਨੇ ਹੱਟੇ ਕੱਟੇ ਆ, ਉਹ ਇੱਕ ਬੰਦਾ ਸਾਡੇ ਦੋ ਤਿੰਨ ਬੰਦਿਆਂ ਨੂੰ ਉਹ ਕਰੀ ਜਾਂਦਾ। ਸਾਡੇ ਵਾਲੇ ਤਾਂ ਹੁਣ ਤੰਤ ਨਹੀਂ ਰਿਹਾ। ਕੁਛ ਚਿੱਟੇ ਨੇ ਮਾਰ ਤੇ, ਕੁਛ ਖਰਾਦੀਆਂ ਖੁਰਾਕਾਂ ਜ਼ਹਿਰ ਵਾਲੀਆਂ ਹੋ ਗਈਆਂ, ਕੁਛ ਆਪਣਾ ਧਿਆਨ ਹੀ ਨਹੀਂ, ਕਿਉਂਕਿ ਆਪਾਂ ਤਾਂ ਮੋਬਾਈਲਾਂ ਦੀਆਂ ਰੀਲਾਂ 'ਚ ਉਲਝੇ ਹੋਏ ਆ। ਅਸਲ ਮੁੱਦੇ ਸਾਡੇ ਕਿੱਥੇ ਗਏ? ਅੱਜ ਅਸੀਂ ਪਾਣੀਆਂ ਦੇ ਮੁੱਦੇ ਤੇ ਗੱਲ ਕਰਕੇ ਆਏ ਆ। ਸਾਡਾ ਇੱਥੇ ਕਈ ਥਾਈਂ ਮੀਟਿੰਗਾਂ ਸੀਗੀਆਂ ਅੱਜ ਬੁੱਢੇ ਦਰਿਆ ਦੇ ਮਸਲੇ ਤੇ। ਉੱਥੇ ਇੰਟਰਵਿਊਆਂ ਵੀ ਹੋਈਆਂ ਕਈ। ਮੈਂ ਹੱਸਣ ਲੱਗ ਗਿਆ ਚੈਨਲ ਵਾਲੇ ਨੂੰ, ਪੱਤਰਕਾਰ ਨੂੰ। ਮੈਂ ਕਿਹਾ ਇਹ ਇੰਟਰਵਿਊ ਜਿਹੜੀ ਆ ਗੱਲ ਕਰ ਰਹੇ ਆ ਆਪਾਂ ਪਾਣੀ ਦੇ ਮੁੱਦਾ, ਕਿੱਡਾ ਗੰਭੀਰ ਮੁੱਦਾ ਹੈ। ਮੈਂ ਕਿਹਾ 1000, 2000, 5000 ਬੰਦਾ ਸੁਣ ਲੂ ਇਹਨੂੰ। ਸੀਤੋ ਵਾਲੇ ਸੋਨੂ ਨੂੰ ਲੱਖਾਂ ਬੰਦੇ ਸੁਣਦੇ। ਕੀ ਆ ਯਾਰ, ਉਹ ਕੀ ਆ?
70% ਬੁੱਢੇ ਦਰਿਆ ਬਾਰੇ ਨਹੀਂ ਉਰੇ ਕਿਸੇ ਨੂੰ ਪਤਾ ਹੋਣਾ, ਪੁੱਛ ਲਓ।
ਪਤਾ ਹੀ ਨਹੀਂ।
ਪੰਜਾਬ ਦੇਖ ਲਓ ਕਿੱਧਰ ਜਾ ਰਿਹਾ ਜੀ।
40 ਸਾਲ ਤੋਂ ਬੁੱਢੇ ਦਰਿਆ ਰਾਹੀਂ ਸਾਨੂੰ ਜ਼ਹਿਰ ਦੇ ਕੇ ਮਾਰਿਆ ਜਾ ਰਿਹਾ। ਉੱਥੇ ਜਿਹੜੀਆਂ ਕੈਮੀਕਲ ਪਾਇਆ ਜਾ ਰਿਹਾ, ਯੂਰੇਨੀਅਮ ਪਾਇਆ ਜਾ ਰਿਹਾ ਪਾਣੀ 'ਚ।
ਸਾਡੇ ਏਰੀਏ ਨੂੰ ਦਸ਼ਮੇਸ਼ ਨਹਿਰ ਮਿਲੀ ਹੋਈ ਆ, ਉਹਦੇ ਬਾਰੇ ਨਹੀਂ ਪੰਜ ਬੰਦਿਆਂ ਨੂੰ ਨਹੀਂ ਪਤਾ ਹੋਣਾ ਵੀ ਸਾਡੇ
ਨਹੀਂ, ਨਹਿਰ ਦੀ ਲੋੜ ਆਪਾਂ ਕਿਉਂ ਨਹੀਂ ਮਹਿਸੂਸ ਕਰ ਰਹੇ? ਕਿਉਂਕਿ ਸਾਨੂੰ ਜਿਹੜਾ ਪਾਣੀ ਆ, ਉਹ ਮੋਟਰਾਂ ਮੁਫਤ ਕਰਤੀ ਬਿਜਲੀ, ਥੱਲੋਂ ਖਿੱਚਣ ਲੱਗ ਗਏ ਸੀ। ਉਹ ਨਿਬੇੜ ਦੋ ਤਾਂ 15-20 ਸਾਲ ਦਾ ਪਾਣੀ ਆ ਤੁਹਾਡੇ ਕੋਲ।
ਨਹੀਂ, ਇੰਨਾ ਲੰਬਾ ਨਹੀਂ ਹੈਗਾ।
ਆ ਕਿਤੇ ਜ਼ਿਆਦਾ, ਕਿਤੇ ਘੱਟ।
ਉਰੇ ਨਹੀਂ ਜੀ ਇੰਨਾ ਲੰਬਾ ਹੈਗਾ।
ਹਾਂ, ਆਹ ਤੁਹਾਡੀਆਂ ਜਿਹੜੀਆਂ ਨਸਲਾਂ ਖੜੀਆਂ ਨੇ, ਤੁਸੀਂ ਜਵਾਕ ਜੰਮੇ ਆ, ਇਹ ਬਿਨਾਂ ਪਾਣੀ ਤੋਂ ਕੀ ਕਰਨਗੇ? ਸੋਚੋ।
18 ਦੀ ਮੋਟਰ ਆਈ ਆ, 18.5।
ਅੱਛਾ, ਤੁਹਾਨੂੰ ਕੋਈ ਮੇਰੀ ਬੇਨਤੀ ਹੋਰ ਸੁਣ ਲਓ। ਮੈਂ ਬਾਈ ਜੀ ਜਾਣਾ, ਮੇਰਾ ਬਾਟ ਲੰਮੀ ਹੈ। ਮੇਰੀ ਬੇਨਤੀ ਇੱਕ ਹੋਰ ਸੁਣ ਲਓ ਤੁਸੀਂ। ਕੋਈ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਆ, ਤੁਹਾਡੇ ਕੋਲ ਨੰਬਰ ਸਾਡਾ, ਜਗਮੋਹਨ ਕੌਣ ਆ ਤੁਹਾਡੇ? ਤੁਹਾਡਾ ਤੇਰਾ ਨਾਮ। ਦੋ ਨੰਬਰ ਆ ਸਾਡੇ ਕੋਲ, ਮੇਰਾ ਤੁਹਾਡੇ ਕੋਲ ਹੈਗਾ। ਕੋਈ ਦਿੱਕਤ ਆਉਂਦੀ ਆ, ਮੈਨੂੰ ਫੋਨ ਕਰ ਲਿਓ, ਅਸੀਂ ਹਾਜ਼ਰ ਹੋ ਜਾਵਾਂਗੇ। ਪਰ ਪਹਿਲ ਦੇ ਆਧਾਰ ਤੇ ਤੁਸੀਂ ਆਪਦੇ ਤੌਰ ਤੇ ਮਸਲਾ ਨਜਿੱਠਣਾ। ਇੱਕ ਮੋਰੀ ਲੰਘ ਜਾਓ ਜੇ ਅਸੀਂ ਆਉਣ ਵਾਲੀਆਂ ਨਸਲਾਂ ਨੂੰ, ਇਸ ਸੱਭਿਅਤਾ ਨੂੰ ਤੇ ਪੰਜਾਬ ਨੂੰ ਬਚਾਉਣਾ। ਅੱਜ ਛੱਡ ਦਿਓ ਵਖਰੇਵੇਂ। ਅਸੀਂ ਕੀ ਆ, ਮੈਂ ਕਹਿੰਦਾ ਜਿੰਨਾ ਅੱਜ ਪੰਜਾਬੀ ਖੁਦਗਰਜ਼ ਤੇ ਲਾਲਚੀ ਪੰਜਾਬੀ ਹੋਇਆ, ਦੁਨੀਆ ਦਾ ਕੋਈ ਬੰਦਾ ਨਹੀਂ ਹੋਣਾ। ਅਸੀਂ ਚੰਦ ਛਿੱਲੜਾਂ ਪਿੱਛੇ ਆਪਣੀ ਇੱਜ਼ਤ ਅਣਖ ਵੀ ਵੇਚ ਰਹੇ ਹਾਂ, ਆਪਣਾ ਸਵੈਮਾਨ ਵੀ ਦਾਅ ਤੇ ਲਾ ਰਹੇ ਹਾਂ, ਆਪਦੀਆਂ ਆਉਣ ਵਾਲੀਆਂ ਨਸਲਾਂ ਨੂੰ ਅਸੀਂ ਦਾਅ ਤੇ ਲਾ ਕੇ ਉਹਨਾਂ ਦਾ ਭਵਿੱਖ ਖਤਮ ਕਰ ਰਹੇ ਹਾਂ। ਜ਼ਿੰਮੇਵਾਰ ਤਾਂ ਅਸੀਂ ਲੋਕ ਹਾਂ। ਛੋਟੇ ਮੋਟੇ ਕੋਈ ਕਿਰਾਏ ਦੀ ਖਾਤਰ ਬਿਠਾ ਲੂਗਾ, ਕੋਈ ਕੰਮ ਕਰਾਉਣ ਖਾਤਰ ਬਿਠਾ ਲੈਂਦਾ। ਸੋ ਠੀਕ ਹੈ ਬਾਈ, ਮੈਂ ਹੁਣ ਮੈਨੂੰ ਆਗਿਆ ਦਿਓ, ਮੈਂ ਚੱਲਿਆ। ਬਾਕੀ ਇੰਨਾ ਕੁ ਮੇਰਾ ਸਮਾਂ ਦੂਰ ਮੈਂ ਜਾਣਾ, ਕੋਈ ਗੱਲ ਨਹੀਂ, ਮੈਂ ਦੁਬਾਰਾ ਵੀ ਤੁਹਾਡੇ ਕੋਲ ਗੇੜਾ ਮਾਰਦਾ ਰਹੂੰਗਾ। ਤੁਸੀਂ ਇੱਕ ਬੇਨਤੀ ਹੋਰ ਮੈਂ ਕਰਦਾ, ਜਦੋਂ ਕਿਤੇ ਕੋਈ ਪੰਜਾਬ ਦੇ ਮਸਲੇ ਤੇ ਇਕੱਠ ਹੁੰਦਾ ਨਾ, ਤਾਂ ਪਹੁੰਚਿਆ ਕਰੋ। ਕਿਸਾਨੀ ਮੋਰਚੇ 'ਚ ਹੈ, ਕੋਈ ਹੋਰ ਪਾਣੀਆਂ ਦਾ ਮੋਰਚਾ ਲੱਗਦਾ ਹੈ, ਕੋਈ ਹੋਰ ਮਸਲੇ, ਆਪਣੇ ਜਵਾਕਾਂ ਦੇ ਮਗਰ ਸਕੂਲਾਂ 'ਚ ਵੀ ਜਾਓ। ਸਭ ਤੋਂ ਵੱਡੀ ਗੱਲ ਕਿ ਸਾਡੇ ਜਵਾਕਾਂ ਨੂੰ ਸਾਡੀ ਬੋਲੀ ਨਾਲੋਂ ਤੋੜਿਆ ਜਾ ਰਿਹਾ, ਸਾਡੇ ਵਿਰਸੇ ਨਾਲੋਂ, ਸਾਡੇ ਸਾਹਿਤ ਨਾਲੋਂ, ਸਾਡੇ ਇਤਿਹਾਸ ਨਾਲੋਂ ਤੋੜਿਆ ਜਾ ਰਿਹਾ। ਇਹ ਜ਼ਮੀਨਾਂ, ਇਹ ਜਾਇਦਾਦਾਂ, ਇਹ ਹੋਰ, ਇਹ ਤਾਮ ਝਾਮ, ਇਹ ਤਾਂ ਜਦੋਂ ਮਰਜ਼ੀ ਖੜ੍ਹੇ ਕਰ ਲਓ। ਜੇ ਇੱਕ ਵਾਰੀ ਸਾਡੇ ਜਵਾਕਾਂ ਕੋਲੋਂ, ਸਾਡੀਆਂ ਨਸਲਾਂ ਕੋਲੋਂ ਸਾਡਾ ਇਤਿਹਾਸ ਦੂਰ ਹੋ ਗਿਆ, ਸਾਡੀ ਬੋਲੀ ਉਹਨਾਂ ਕੋਲੋਂ ਖਤਮ ਹੋ ਗਈ, ਮਰ ਗਈ, ਇਹ ਮਿਲਣੀ ਨਹੀਂ। ਇਹ ਬਹੁਤ ਜ਼ਰੂਰੀ ਹੈ। ਇਸੇ ਕਰਕੇ ਮੈਂ ਜ਼ਿਆਦਾਤਰ ਲਗਾਤਾਰ ਜਿਹੜਾ